ਔਰ ਗੱਲ ਕਰਦੇ ਹਾਂ ਪੰਜਾਬ ਦੀ 5 ਸਟਾਰ ਪੋਲਿਟਿਕਸ ਦਾ। 5 ਸਟਾਰ ਪੋਲਿਟਿਕਸ ਇਸ ਲਈ ਕਿ ਇੱਕ ਲਗਜ਼ਰੀ ਹੋਟਲ ਦਾ ਜ਼ਿਕਰ ਹੋਇਆ ਹੈ ਔਰ ਇਹ ਜ਼ਿਕਰ ਕੀਤਾ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਔਰ ਇਹ ਹੋਟਲ ਹੈ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਤੇ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ। ਹਾਂ, ਗੱਲ ਅਸੀਂ ਸੁੱਖ ਵਿਲਾਸ ਦੀ ਕਰ ਰਹੇ ਹਾਂ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡੇ ਇਲਜ਼ਾਮ ਲਾਏ ਨੇ ਤੇ ਬਾਦਲ ਪਰਿਵਾਰ ਨੂੰ ਨਿਸ਼ਾਨੇ ਤੇ ਲਿਆ। ਸੀਐਮ ਨੇ ਇੱਥੋਂ ਤੱਕ ਕਿਹਾ ਕਿ ਸਰਕਾਰੀ ਖਜ਼ਾਨੇ ਨੂੰ 100 ਕਰੋੜ ਤੋਂ ਵੱਧ ਦਾ ਚੂਨਾ ਲਾਇਆ ਗਿਆ। ਤਾਂ ਅੱਗੋਂ akali dal ਵੱਲੋਂ ਵੀ ਤਿੱਖੇ ਪਲਟਵਾਰ ਕੀਤੇ ਗਏ।
ਮੁੱਖ ਮੰਤਰੀ ਭਗਵੰਤ ਮਾਨ ਮੀਡੀਆ ਦੇ ਮੁਖਾਤਿਬ ਹੋਏ ਤੇ ਸੁੱਖ ਵਿਲਾਸ ਹੋਟਲ ਨੂੰ ਲੈ ਕੇ ਵੱਡਾ ਦਾਅਵਾ ਕਰ ਦਿੱਤਾ ਤੇ ਬਾਦਲ ਪਰਿਵਾਰ ਨੂੰ ਕਟਹਿਰੇ ਵਿੱਚ ਖੜਾ ਕੀਤਾ ਗਿਆ। ਸੀਐਮ ਨੇ ਵੱਡਾ ਇਲਜ਼ਾਮ ਲਗਾਇਆ ਕਿ ਬਾਦਲ ਪਰਿਵਾਰ ਨੇ ਪਿੰਡ ਪਲਨਪੁਰ ਦੇ ਵਿੱਚ ਜ਼ਮੀਨ ਖਰੀਦੀ, ਜਿਨ੍ਹਾਂ ਵੱਲੋਂ ਜੰਗਲਾਤ ਵਾਲੀ 86 ਕਨਾਲ ਜ਼ਮੀਨ ਖਰੀਦੀ ਗਈ। 2009 ਦੇ ਵਿੱਚ ਈਕੋ ਟੂਰਿਜ਼ਮ ਪਾਲਿਸੀ ਲਿਆਂਦੀ ਗਈ। ਸਿਰਫ ਸੁੱਖ ਵਿਲਾਸ ਦੇ ਲਈ ਸਪੈਸ਼ਲ ਪਾਲਿਸੀ ਬਣਾਈ। ਸੁੱਖ ਵਿਲਾਸ ਦਾ ਅਸਲ ਨਾਮ ਮੈਟਰੋ ਈਕੋ ਗ੍ਰੀਨ ਰਿਜ਼ੋਰਟ ਹੈ। ਮੁੱਖ ਮੰਤਰੀ ਨੇ ਕਿਹਾ ਕਿ ਸੁੱਖ ਵਿਲਾਸ ਨੂੰ ਟੈਕਸ ਦੇ ਮਾਮਲੇ ਦੇ ਵਿੱਚ ਵਿਸ਼ੇਸ਼ ਛੋਟ ਦਿੱਤੀ ਗਈ। 10 ਸਾਲ ਦੇ ਲਈ ਵੈਟ, ਬਿਜਲੀ ਤੇ ਲਗਜ਼ਰੀ ਟੈਕਸ ਦੇ ਵਿੱਚ ਛੋਟ ਦਿੱਤੀ ਗਈ। ਸਾਲਾਨਾ ਫੀਸ ਤੋਂ ਵੀ ਵਿਸ਼ੇਸ਼ ਛੋਟ ਲਈ ਗਈ। ਕੁੱਲ ਕਰੀਬ 108 ਕਰੋੜ ਰੁਪਏ ਦਾ ਫਾਇਦਾ ਲਿਆ। ਸਾਲ 2015 ਤੋਂ 2025 ਤੱਕ ਦੇ ਟੈਕਸ ਮਾਫ ਕਰਵਾਏ ਗਏ। ਤੇ ਨਾਲ ਹੀ ਸੀਐਮ ਨੇ ਪੂਰੇ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਵੀ ਗੱਲ ਕਹੀ ਹੈ।
ਏਜੀ ਸਾਹਿਬ ਨੂੰ ਦਿਖਾਈਆਂ ਹੋਈਆਂ ਚੀਜ਼ਾਂ ਇਹ, ਤੇ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਮੈਂ ਕੋਈ ਘੰਟੇ ਦੀ ਖਬਰ ਬਣਾਉਣ ਵਾਸਤੇ ਥੋੜ੍ਹੀ ਆਇਆ ਤੁਹਾਡੇ ਸਾਹਮਣੇ। ਕਾਰਵਾਈ ਹੋਊਗੀ, ਗਲਤ ਕੀਤਾ ਹੋਇਆ ਲੋਕਾਂ ਦਾ ਪੈਸਾ। ਮੈਂ ਪਹਿਲਾਂ ਕਹਿੰਦਾ ਰਿਹਾ ਕਿ ਪਹਾੜਾਂ 'ਚ ਬਹੁਤ ਕੁਝ ਲੁਕਿਆ ਪਿਆ, ਤੇ ਆਹ ਦੇਖ ਲਓ, ਅੱਜ ਅੱਧਾ ਪਹਾੜ ਵੀ ਨਹੀਂ ਫਰੋਲਿਆ।
ਜਦੋਂ ਮੁੱਖ ਮੰਤਰੀ ਮਾਨ ਨੇ ਸੁੱਖ ਵਿਲਾਸ ਹੋਟਲ ਨੂੰ ਲੈ ਕੇ ਵੱਡੇ ਇਲਜ਼ਾਮ ਲਗਾਏ ਤਾਂ ਅੱਗੋਂ akali dal ਨੇ ਵੀ ਪਲਟਵਾਰ ਕੀਤਾ।
ਹੁਣ ਤੁਹਾਨੂੰ ਚੈਲੰਜ ਹੈ ਭਗਵੰਤ ਮਾਨ ਸਾਹਿਬ, ਜੋ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਬੋਲੇ ਹੋ, ਜੋ ਝੂਠੇ ਡਾਟੇ ਪੇਸ਼ ਕੀਤੇ ਨੇ, ਜੋ 100 ਕਰੋੜ ਰੁਪਏ ਦੀ ਇੱਕ ਝੂਠੀ ਫਿਗਰ ਲੈ ਕੇ ਆਏ ਹੋ, ਜਾਂ ਤਾਂ ਉਹਨੂੰ ਪ੍ਰੂਵ ਕਰੋ, ਕਾਰਵਾਈ ਕਰੋ, ਪਰਚਾ ਦਰਜ ਕਰੋ, ਨਹੀਂ ਮਾਫੀ ਮੰਗੋ। ਜੇ ਮਾਫੀ ਨਾ ਮੰਗੀ ਤਾਂ ਇੱਕ ਡੈਫੇਮੇਸ਼ਨ ਦੇ ਕੇਸ ਲਈ ਹੋਰ ਤਿਆਰ ਰਹੋ। ਸੋ ਜਿਹੜਾ ਝੂਠ ਮੁੱਖ ਮੰਤਰੀ ਸਾਹਿਬ ਤੁਸੀਂ ਅੱਜ ਬੋਲਿਆ, ਉਹਦੇ ਅਸੀਂ ਕਾਗਜ਼ ਕਢਾ ਲਏ ਨੇ ਤੇ ਕੱਲ ਨੂੰ ਤੁਹਾਨੂੰ ਪ੍ਰੋਪਰ ਡਿਟੇਲ ਜਵਾਬ ਤੁਹਾਡੇ ਹਰ ਇੱਕ ਗੱਲ ਦਾ ਕਾਗਜ਼ਾਂ ਦੇ ਨਾਲ ਦਵਾਂਗੇ।
ਜ਼ਿਕਰਯੋਗ ਹੈ ਕਿ ਸੁੱਖ ਵਿਲਾਸ ਕਰੀਬ 25 ਏਕੜ ਦੇ ਵਿੱਚ ਫੈਲਿਆ ਹੋਇਆ ਲਗਜ਼ਰੀ ਰਿਜ਼ੋਰਟ ਹੈ, ਜੋ ਚੰਡੀਗੜ੍ਹ ਦੇ ਨੇੜੇ ਮੋਹਾਲੀ ਦੇ ਪਲਨਪੁਰ ਦੇ ਵਿੱਚ ਸਥਿਤ ਹੈ, ਜਿਸ ਦਾ ਮੈਟਰੋ ਈਕੋ ਗ੍ਰੀਨ ਰਿਜ਼ੋਰਟ ਦੇ ਤਹਿਤ ਓਬਰਾਏ ਹੋਟਲ ਦੇ ਕੋਲ ਸੰਚਾਲਨ ਹੈ, ਜਿਸ ਦੇ ਮਾਲਕ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਜੋ ਕਿ ਦਸੰਬਰ 2016 ਦੇ ਵਿੱਚ ਖਰੀਦਿਆ ਗਿਆ ਸੀ। ਸੋ ਜਿੱਥੇ ਮੁੱਖ ਮੰਤਰੀ ਮਾਨ ਨੇ ਵੱਡੇ ਇਲਜ਼ਾਮ ਲਗਾਏ, ਉੱਥੇ ਵੱਡੀ ਕਾਰਵਾਈ ਦੇ ਵੀ ਸੰਕੇਤ ਦਿੱਤੇ ਗਏ ਨੇ, ਜਿਸ ਦੇ ਨਾਲ ਸਾਫ਼ ਹੈ ਕਿ ਮੁੱਦਾ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸੀ ਫਿਜ਼ਾਵਾਂ 'ਚ ਖੂਬ ਗੂੰਜਣ ਵਾਲਾ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, News18 Punjab.
ਤਾਂ ਪੰਜਾਬ ਦੀ 5 ਸਟਾਰ ਪੋਲਿਟਿਕਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਕਿਉਂਕਿ ਜ਼ਿਕਰ sukhbir badal ਦੇ ਲਗਜ਼ਰੀ ਹੋਟਲ ਦਾ ਹੋ ਰਿਹਾ ਹੈ ਔਰ ਉਸ ਹੋਟਲ ਤੇ ਕਾਰਵਾਈ ਕਰਨ ਦੀ ਗੱਲ ਸੀਐਮ bhagwant mann ਵੱਲੋਂ ਕਹੀ ਗਈ ਹੈ। ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਮਹਿਜ ਪ੍ਰੈਸ ਕਾਨਫਰੰਸ ਕਰਨ ਨਹੀਂ ਆਇਆ, ਮੈਂ ਕਾਰਵਾਈ ਕਰੂੰਗਾ। ਕੀ ਕੀ ਗੱਲਾਂ ਉਹਨਾਂ ਵੱਲੋਂ ਕਹੀਆਂ ਗਈਆਂ? ਚੰਡੀਗੜ੍ਹ ਦੇ ਮੋਹਾਲੀ ਦੇ ਨੇੜੇ ਪੱਲਨਪੁਰ ਦੇ ਵਿੱਚ ਇਹ ਰਿਜ਼ੋਰਟ ਹੈ, ਜਿਸ ਦੀ ਤਸਵੀਰ ਵੀ ਅਸੀਂ ਦਿਖਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਦਾ ਇਹ ਰਿਜ਼ੋਰਟ ਹੈ ਔਰ ਕਰੀਬ 25 ਏਕੜ ਦੇ ਵਿੱਚ ਇਹ ਰਿਜ਼ੋਰਟ ਫੈਲਿਆ ਹੋਇਆ ਹੈ। ਲਗਜ਼ਰੀ ਰਿਜ਼ੋਰਟ ਹੈ। ਚੰਡੀਗੜ੍ਹ ਦੇ ਨੇੜੇ ਮੋਹਾਲੀ ਡਿਸਟ੍ਰਿਕਟ ਪੈਂਦੀ ਹੈ ਔਰ ਮੋਹਾਲੀ ਡਿਸਟ੍ਰਿਕਟ ਦਾ ਪਿੰਡ ਹੈ ਪੱਲਨਪੁਰ, ਜਿੱਥੇ ਇਹ ਰਿਜ਼ੋਰਟ ਬਣਾਇਆ ਗਿਆ। ਸੀਐਮ bhagwant mann ਨੇ ਇਲਜ਼ਾਮ ਲਾਏ ਕਿ ਮੈਟਰੋ ਈਕੋ ਗ੍ਰੀਨ ਰਿਜ਼ੋਰਟ ਇਸ ਦਾ ਨਾਮ ਹੈ, ਅਸਲ ਦੇ ਵਿੱਚ ਮੈਟਰੋ ਈਕੋ ਗ੍ਰੀਨ ਰਿਜ਼ੋਰਟ, ਔਰ ਇਸ ਰਿਜ਼ੋਰਟ ਨੂੰ ਦਾ ਸੰਚਾਲਨ ਜਿਹੜਾ ਹੈ ਉਹ ਓਬਰਾਏ ਗਰੁੱਪ ਨੂੰ ਦਿੱਤਾ ਗਿਆ ਔਰ ਜਿਹੜੀ ਮਾਲਕੀ ਹੈ ਉਹ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਹੈ। ਔਰ ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਪਾਲਿਸੀਆਂ ਬਦਲੀਆਂ ਗਈਆਂ ਔਰ ਪਾਲਿਸੀਆਂ ਬਦਲ ਕੇ ਟੈਕਸ ਦੇ ਵਿੱਚ, ਉਸ ਤੋਂ ਇਲਾਵਾ ਬਿਜਲੀ ਕਰ ਜਿਹੜਾ ਸੀ, ਇਲੈਕਟ੍ਰਿਸਿਟੀ ਡਿਊਟੀ, ਉਸ ਦੇ ਵਿੱਚ ਛੋਟ ਦਿੱਤੀ ਗਈ। ਔਰ ਮੁੱਖ ਮੰਤਰੀ ਨੇ ਇਹ ਇਲਜ਼ਾਮ ਲਾਏ ਨੇ ਕਿ ਕਰੀਬ ਕਰੀਬ 108 ਕਰੋੜ ਰੁਪਏ ਦੀ ਜਿਹੜੀ ਰਿਲੈਕਸੇਸ਼ਨ ਹੈ ਟੈਕਸ ਦੇ ਵਿੱਚ, ਜਾਂ ਇਹ ਇੱਕ ਲਗਜ਼ਰੀ ਟੈਕਸ, ਇੱਕ ਵੈਟ ਔਰ ਇੱਕ ਜਿਹੜੀ ਇਲੈਕਟ੍ਰਿਸਿਟੀ ਡਿਊਟੀ, ਤਿੰਨ ਚੀਜ਼ਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ 10-10 ਸਾਲ ਲਈ ਐਗਜ਼ੈਂਪਟ ਕੀਤੀਆਂ ਗਈਆਂ। ਸਾਡੇ ਨਾਲ ਸ਼੍ਰੋਮਣੀ akali dal ਤੋਂ ਅਰਸ਼ਦੀਪ ਸਿੰਘ ਕਲੇਰ ਜੁੜੇ ਨੇ। ਕਲੇਰ ਸਾਹਿਬ, ਮੁੱਖ ਮੰਤਰੀ ਸਪੈਸ਼ਲੀ ਸਾਹਮਣੇ ਆਏ ਨੇ, ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੂੰ ਇਹ ਸਵਾਲ ਵੀ ਪੁੱਛਿਆ ਗਿਆ ਕਿ ਕੀ ਤੁਸੀਂ ਸਿਰਫ ਦੱਸਣ ਆਏ ਹੋ ਜਾਂ ਕਿਸੇ ਤਰੀਕੇ ਦੀ ਕੋਈ ਕਾਰਵਾਈ ਵੀ ਹੋਏਗੀ, ਤਾਂ ਉਹਨਾਂ ਨੇ ਕਿਹਾ ਕਿ ਮੈਂ ਕੋਈ ਇਕੱਲੀ ਪ੍ਰੈਸ ਕਾਨਫਰੰਸ ਕਰਨ ਨਹੀਂ ਆਇਆ, ਇਸ ਤੇ ਕਾਰਵਾਈ 100% ਹੋਏਗੀ। ਸੋ akali dal ਕਿਸ ਤਰੀਕੇ ਨਾਲ ਇਸ ਚੀਜ਼ ਤੇ ਆਪਣਾ ਤਰਕ ਰੱਖ ਰਿਹਾ?
ਵਿਜੇਪਾਲ ਜੀ, bhagwant mann ਸਾਹਿਬ ਪੰਜਾਬ ਦੇ ਪਹਿਲੇ ਐਸੇ ਮੁੱਖ ਮੰਤਰੀ ਬਣ ਗਏ ਨੇ ਜਿਨ੍ਹਾਂ ਨੇ ਚੇਅਰ ਦੀ ਕ੍ਰੈਡੀਬਿਲਟੀ ਖਤਮ ਕਰਤੀ ਹੈ। ਪਰ ਮੈਂ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਮਜਬੂਰ ਕਿਹੜੀ ਗੱਲੋਂ ਨੇ? ਕਿਉਂਕਿ ਉਹ ਪੰਜਾਬ ਦੇ ਮੁੱਖ ਮੰਤਰੀ ਨੇ, ਗ੍ਰਹਿ ਵਿਭਾਗ ਉਹਨਾਂ ਕੋਲੇ ਹੈ, ਵਿਜੀਲੈਂਸ ਉਹਨਾਂ ਕੋਲੇ ਹੈ। ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਤਾਂ ਮੁੱਖ ਮੰਤਰੀ ਸਾਹਿਬ ਪਰਚਾ ਦਰਜ ਕਰਨ ਤੇ ਕਾਰਵਾਈ ਕਰਨ। ਮੁੱਖ ਮੰਤਰੀ ਦਾ ਕੰਮ ਪ੍ਰੈਸ ਕਾਨਫਰੰਸ ਕਰਕੇ ਮਜਬੂਰੀ ਜ਼ਾਹਰ ਕਰਨਾ ਹੁੰਦਾ, ਦੱਸਣਾ ਹੁੰਦਾ। ਮੁੱਖ ਮੰਤਰੀ ਦਾ ਕੰਮ ਹੈ ਅਗਰ ਕੁਝ ਗਲਤ ਹੋਇਆ ਉਹਦੇ ਤੇ ਪਰਚਾ ਦਰਜ ਕਰਕੇ ਫਿਰ ਦੱਸਦੇ ਪੰਜਾਬ ਦੀ ਜਨਤਾ ਨੂੰ। ਅਸਲ ਦੇ ਵਿੱਚ ਜੋ ਅੱਜ ਦਿਨ ਦੇ ਵਿੱਚ ਹੋਇਆ ਜਾਂ ਕੱਲ ਰਾਤ ਹੋਇਆ, ਜਿਹੜੀ ਸ਼ੁਭਕਰਨ ਦੀ ਮੌਤ ਤੇ ਜ਼ੀਰੋ FIR ਦਰਜ ਹੋਈ ਹੈ, ਉਹਦੇ ਕਰਕੇ ਮੁੱਖ ਮੰਤਰੀ ਸਾਹਿਬ ਦੀ ਚਾਰੇ ਪਾਸੇ ਥੂ ਥੂ ਹੋ ਰਹੀ ਸੀ, ਕਿਉਂਕਿ ਜ਼ੀਰੋ FIR ਦਰਜ ਕਰਨ ਦਾ ਮਤਲਬ ਇਹ ਸੀ ਕਿ ਪੰਜਾਬ ਸਰਕਾਰ ਨੇ ਮੰਨ ਲਿਆ ਕਿ ਸ਼ੁਭਕਰਨ ਦੀ ਮੌਤ ਪੰਜਾਬ ਦੇ ਵਿੱਚ ਨਹੀਂ ਹੋਈ, ਉਹ ਹਰਿਆਣਾ ਦੇ ਵਿੱਚ ਹੋਈ ਹੈ।
ਜੀ, ਹੂੰ ਹੂੰ
ਤੇ ਇਹਨਾਂ ਨੇ ਕੇਸ ਵੀ ਹਰਿਆਣਾ ਦੇ ਜੀਂਦ ਥਾਣੇ ਨੂੰ ਟ੍ਰਾਂਸਫਰ ਕਰਤਾ, ਉਹ ਵੀ ਅਣਪਛਾਤੇ ਪੁਲਿਸ ਵਾਲਿਆਂ ਖਿਲਾਫ।
ਹੂੰ
ਤੇ bhagwant mann ਸਾਹਿਬ ਤਾਂ ਪਾਰਲੀਮੈਂਟ 'ਚ ਖੜੇ ਹੋ ਕੇ ਕਹਿੰਦੇ ਸੀ ਕਿ ਪੁਲਿਸ ਅਣਪਛਾਤੀ ਕਦੋਂ ਹੁੰਦੀ ਹੈ।
ਹੂੰ
ਅੱਜ ਮਾਨ ਸਾਹਿਬ ਨੇ ਆਪ ਹੀ ਅਣਪਛਾਤੀ ਕਰਤੀ।
ਹੂੰ ਹੂੰ
ਸੋ ਜਿਹੜੀਆਂ ਗੱਲਾਂ ਅੱਜ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਹੀਆਂ, ਸਰਾਸਰ ਝੂਠ ਨੇ। ਤੁਹਾਡੇ ਮਾਧਿਅਮ ਨਾਲ ਮੁੱਖ ਮੰਤਰੀ ਨੂੰ ਚੈਲੰਜ ਹੈ ਕਿ ਇੱਕ ਵੀ ਐਸੀ ਪਾਲਿਸੀ ਜਿਹੜੀ ਕਿ ਸੂਬੇ ਤੋਂ ਬਿਨਾਂ ਸਪੈਸ਼ਲੀ ਇੱਕ ਬੰਦੇ ਵਾਸਤੇ ਬਣਾਈ ਹੋਵੇ, ਮੁੱਖ ਮੰਤਰੀ ਸਾਹਿਬ ਉਹ ਪਾਲਿਸੀ ਜਾਰੀ ਕਰਨ, ਨਹੀਂ ਮਾਫੀ ਮੰਗਣ, ਨਹੀਂ ਇੱਕ ਡੈਫੇਮੇਸ਼ਨ ਦਾ ਕੇਸ ਮੁੱਖ ਮੰਤਰੀ ਸਾਹਿਬ ਤੇ ਹੋਰ ਠੋਕਾਂਗੇ। ਹਾਲੇ ਤਾਂ ਪਹਿਲੇ ਚ ਹੀ ਨਹੀਂ ਪੇਸ਼ ਹੋਏ, ਉਦੋਂ ਤਾਂ ਕਹਿੰਦੇ ਸੀ ਮੈਂ ਹਰ ਡੇਟ ਤੇ ਜਾਇਆ ਕਰੂੰ, ਹੁਣ ਮੁਕਤਸਰ ਦੀ ਅਦਾਲਤ ਬੁਲਾ ਰਹੀ ਹੈ, ਹੁਣ ਜਾਂਦੇ ਨਹੀਂ। ਸੋ ਅੱਜ ਫੇਰ ਚੈਲੰਜ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਇੱਕ ਦਿਖਾਓ, ਇੱਕ ਪਾਲਿਸੀ। ਔਰ ਅੱਜ ਵੀ ਵਿਜੇਪਾਲ ਜੀ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਸ਼ਾਇਦ ਮੁੱਖ ਮੰਤਰੀ ਸਾਹਿਬ ਦਾ ਸਟਾਫ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਦੱਸਦਾ, ਜਿਹੜੀ ਪਾਲਿਸੀ ਨੂੰ ਇਹ ਕਹਿੰਦੇ ਸੀ ਕਿ ਇਹਨਾਂ ਨੇ ਬਣਾਈ ਤੇ ਖਤਮ ਕਰਤੀ, ਉਹ ਪਾਲਿਸੀ ਅੱਜ ਵੀ ਸਟੈਂਡ ਕਰਦੀ ਹੈ। ਮੁੱਖ ਮੰਤਰੀ ਸਾਹਿਬ ਨੇ ਆਪ ਵੀ ਜਾਰੀ ਕੀਤੀ ਹੈ। ਉਹਦੇ ਮੁਤਾਬਕ ਇੰਡਸਟਰੀਲਿਸਟਾਂ ਨੂੰ ਸਾਰਿਆਂ ਨੂੰ ਹੀ ਰਿਬੇਟ ਸੂਬੇ ਦੇ ਵਿੱਚ ਮਿਲਦੀ ਹੈ ਔਰ ਜਿਹੜੀ 108 ਕਰੋੜ ਦੀ ਇੱਕ ਇਮੇਜਿਨੇਟਰੀ ਫਿਗਰ ਮੁੱਖ ਮੰਤਰੀ ਨੇ ਦਿੱਤੀ ਹੈ, ਉਹ ਸਰਾਸਰ ਝੂਠ ਹੈ। ਮੈਂ ਫੇਰ ਕਹਿਣਾ ਕਿ ਮੁੱਖ ਮੰਤਰੀ ਸਾਹਿਬ ਸਮੇਂ ਨਾਲ ਮਾਫੀ ਮੰਗ ਲਓ, ਕਿਉਂਕਿ ਤੁਸੀਂ ਬੋਲਦੇ ਹੋ ਝੂਠ।
ਚਲੋ ਸੰਘੇੜਾ ਸਾਹਿਬ ਜੁੜ ਗਏ ਨੇ ਆਪਣੇ ਨਾਲ, ਕਲੇਰ ਸਾਹਿਬ, ਸੰਘੇੜਾ ਸਾਹਿਬ ਜੁੜ ਗਏ ਨੇ, ਜਗਤਾਰ ਸੰਘੇੜਾ ਜੀ। ਸੰਘੇੜਾ ਸਾਹਿਬ, ਤੁਸੀਂ ਸੁਣ ਹੀ ਲਿਆ ਕਲੇਰ ਸਾਹਿਬ ਨੂੰ, ਮੈਂ ਸਵਾਲ ਰਿਪੀਟ ਨਹੀਂ ਕਰਾਂਗਾ, ਜਵਾਬ ਦੇ ਦਿਓ।
ਮੈਂ ਤਾਂ ਬਰਾੜ ਸਾਹਿਬ ਕਲੇਰ ਸਾਹਿਬ ਦੀ ਮਤਲਬ ਟੋਨ ਤੋਂ ਤੇ ਸ਼ਬਦਾਵਲੀ ਤੋਂ ਹੈਰਾਨ ਹੈ ਕਿ ਇਹ ਕਿਸ ਤਰ੍ਹਾਂ ਜਿੱਦਾਂ ਦੋ ਵਿਅਕਤੀਆਂ ਦਾ ਕੋਈ ਗੱਲਬਾਤ ਹੁੰਦੀ ਨਾ ਆਪਸ ਵਿੱਚ ਹੀ ਮੁਹੱਲੇ 'ਚ ਲੜਦੇ ਹੁੰਦੇ ਆ, ਇਸ ਤਰ੍ਹਾਂ ਲੜਨ ਨੂੰ ਪੈ ਰਹੇ ਨੇ। ਇਹ ਹੁਣ ਮਤਲਬ ਇਹ ਦੱਸਣਗੇ ਵੀ ਮੁੱਖ ਮੰਤਰੀ ਸਾਹਿਬ ਨੇ ਕੀ ਕਰਨਾ ਹੈ ਜਾਂ ਕਿਸ ਤਰ੍ਹਾਂ, ਵਿੱਚ ਹੀ ਉਹ ਦੂਸਰੇ ਮੁਕੱਦਮੇ ਦੀ ਗੱਲ ਸ਼ੁਰੂ ਕਰ ਲਈ। ਇਹ ਦੱਸਣਗੇ ਕਿ ਮੁਕੱਦਮਾ ਕਿਸ ਤਰ੍ਹਾਂ ਦਰਜ ਹੁੰਦਾ ਆ। ਜਿਹੜਾ ਕਿਸਾਨ ਬੱਚੇ ਦੀ ਡੈਥ ਹੋ ਗਈ ਸੀ ਨੌਜਵਾਨ ਦੀ, ਉਹਦੀ ਦੇਖੋ ਇੱਕ ਪੋਸਟਮਾਰਟਮ ਕਦੋਂ ਹੁੰਦਾ ਆ, ਬਾਕੀ ਚੀਜ਼ਾਂ ਕਦੋਂ ਹੁੰਦੀਆਂ, ਉਹਦੇ ਹਿਸਾਬ ਨਾਲ ਹੀ ਸਾਰਾ ਕੁਝ ਚੱਲਣਾ ਹੁੰਦਾ ਨਾ। ਇਹਨਾਂ ਨੂੰ ਸਾਰਾ ਕੁਝ ਪਤਾ ਆ, ਬਸ ਇਹਨਾਂ ਦਾ ਕੰਮ ਹੈ ਕਿ ਝੂਠ ਬੋਲਣਾ ਸ਼ੁਰੂ ਕਰ ਦੇਣਾ ਮੀਡੀਆ ਦੇ ਸਾਹਮਣੇ ਆ ਕੇ, ਚਾਹੇ ਉਹ ਬਿਕਰਮ ਮਜੀਠੀਆ ਜੀ ਨੇ, ਚਾਹੇ arshdeep kaler ਨੇ।
ਨਹੀਂ ਚਲੋ ਇਹ ਕਹਿ ਰਹੇ ਨੇ, ਇੱਕ ਸੈਕਿੰਡ ਸੰਘੇੜਾ ਸਾਹਿਬ, ਇਹ ਕਹਿ ਰਹੇ ਨੇ ਵੀ ਜੇ ਤੁਹਾਡੇ ਕੋਲੇ ਪ੍ਰੂਫ ਨੇ ਤਾਂ ਤੁਸੀਂ ਕਾਰਵਾਈ ਅਮਲ ਦੇ ਵਿੱਚ ਲਿਆਓ।
ਇਹ ਇੱਕ ਪਾਸਿਓਂ ਸ਼ੁਰੂ ਕਰ ਦਿੰਦੇ ਨੇ। ਜੇ ਦੀ ਕੋਈ ਗੱਲ ਹੀ ਨਹੀਂ ਹੈ ਜੀ, ਜੇ ਥੋੜੀ ਹੈ, ਸਬੂਤ ਨੇ, ਸਾਰੇ ਲੋਕਾਂ ਨੂੰ ਪਤਾ ਆ, ਸਾਰੇ ਪੰਜਾਬ ਨੂੰ ਪਤਾ, ਈਵਨ ਸਾਰੇ ਇੰਡੀਆ 'ਚ ਪਤਾ ਆ ਕਿ ਕਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਆ। ਔਰ ਜੋ ਸੁੱਖ ਵਿਲਾ ਉੱਥੇ ਬਣਿਆ ਹੈਗਾ ਜਾਂ ਬਾਕੀ ਵੀ ਜਿਹੜੀਆਂ ਚੀਜ਼ਾਂ ਹੈਗੀਆਂ ਸਾਰਿਆਂ ਦੇ ਸਾਹਮਣੇ ਹੈ। ਇਹ ਚੀਜ਼ਾਂ ਜਿਹੜੀਆਂ ਆ ਇਹਨਾਂ ਨੂੰ ਟਾਈਮ ਲੱਗਦਾ ਹੁੰਦਾ ਥੋੜ੍ਹਾ ਜਿਹਾ ਸਾਰੀ ਚੀਜ਼ਾਂ ਨੂੰ ਮੈਚੁਰ ਹੋਣ ਨੂੰ ਹੋ ਗਿਆ ਜੋ ਕੁਝ ਸਾਹਮਣੇ ਹੁਣ ਤੱਕ ਆਇਆ, ਸੀਐਮ ਸਾਹਿਬ ਨੇ ਦੱਸਤਾ ਆ। ਇਹ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਇਦਾਂ ਥੋੜੀ ਪ੍ਰੈਸ ਕਾਨਫਰੰਸ ਕਰਦੇ ਹੁੰਦੇ ਆ ਫਲਾਣਾ, ਹੋਰ ਹਾਰੇ ਹੋਏ ਜਾਂ ਜਿਹੜੇ ਬੰਦੇ ਜਿਨ੍ਹਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਆ। ਸੀਐਮ ਕਿਉਂ ਨਹੀਂ ਪ੍ਰੈਸ ਕਾਨਫਰੰਸ ਕਰਦਾ ਹੁੰਦਾ? ਸੀਐਮ ਤੇ ਇਹ ਉਹ ਮੁੱਖ ਮੰਤਰੀ ਨਹੀਂ ਹੈ ਭਗਵੰਤ ਮਾਨ ਸਾਹਿਬ, ਉਹ ਮੁੱਖ ਮੰਤਰੀ ਨਹੀਂ ਹੈ ਜਿਹੜੇ ਮਹਿਲ ਨੂੰ ਅੰਦਰੋਂ ਕੁੰਡਾ ਲਾ ਕੇ ਰੱਖਦੇ ਸੀਗੇ, ਜਾਂ ਇਹਨਾਂ ਵਰਗੇ ਮੁੱਖ ਮੰਤਰੀ ਨਹੀਂ ਹੈ ਜਿਨ੍ਹਾਂ ਨੇ ਮਤਲਬ ਉੱਪਰੋਂ ਹੱਥ ਜੋੜੀ ਜਾਣੇ, ਅੰਦਰੋਂ ਸਾਰੇ ਪੰਜਾਬ ਨੂੰ ਖੋਖਲਾ ਕਰਤਾ, ਸਿੱਖ ਧਰਮ ਨੂੰ ਅੰਦਰੋਂ ਕੋਰਾ ਲਾਇਆ।
ਜੋ ਵੀ ਇਹਨਾਂ ਨੇ ਬੇਨਿਯਮੀਆਂ ਕੀਤੀਆਂ ਹੈ, not only ਬੇਨਿਯਮੀਆਂ, ਉਹ ਇਰਰੈਗੂਲਰਿਟੀ ਹੁੰਦੀ ਆ, ਇਲੀਗੈਲਿਟੀਜ਼ ਕੀਤੀਆਂ ਹੈ, ਲੋਕਾਂ ਸਾਹਮਣੇ ਰੱਖੀਆਂ ਆ ਬਕਾਇਦਾ। ਭਗਵੰਤ ਮਾਨ ਸਾਹਿਬ ਨੇ ਡੀਟੇਲ ਦਿੱਤੀ ਹੈ ਔਰ ਉਹਨਾਂ ਨੇ ਜਵਾਬ ਵੀ ਦਿੱਤਾ ਸੀ ਪ੍ਰੈਸ ਕਾਨਫਰੰਸ ਦੇ ਵਿੱਚ। ਕੁਝ ਪੱਤਰਕਾਰ ਸਾਹਿਬਾਨ ਨੇ ਪੁੱਛਿਆ ਸੀਗਾ ਕਿ ਵੇਟ ਕਰੋ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆਏਗਾ। ਜਦੋਂ ਸਰਕਾਰੀ ਕੰਮ ਜਿਹੜਾ ਹੁੰਦਾ ਹੈ ਨਾ, ਉਹਦੇ ਚ
ਵਿਜੇਪਾਲ ਜੀ।
ਜੀ, ਕਲੇਰ ਕਲੇਰ ਸਾਹਿਬ ਕੁਝ ਕਹਿਣਾ ਚਾਹ ਰਹੇ ਹੈ, ਸੁਣ ਲਈਏ ਆਪਾਂ ਆਪਣਾ ਸੁਣ ਲਈਏ ਜੀ ਕਲੇਰ ਸਾਹਿਬ।
arshdeep ਸਾਹਿਬ ਨੇ ਦੇਖਿਆ।
ਵਿਜੇਪਾਲ ਜੀ, ਮੈਂ ਦੇਖੋ ਸੰਘੇੜਾ ਸਾਹਿਬ ਤਾਂ ਸਾਡੇ ਬੜੇ ਸਤਿਕਾਰਯੋਗ ਨੇ, ਮੈਂ ਇਹਨਾਂ ਨੂੰ ਗੱਲ ਪੁੱਛਦਾ ਕਿ ਇਹੀ ਜੀ ਪ੍ਰੈਸ ਕਾਨਫਰੰਸ ਚਰਨਜੀਤ ਚੰਨੀ ਦੇ ਖਿਲਾਫ ਵੀ ਕੀਤੀ ਸੀ। ਮੁੱਖ ਮੰਤਰੀ ਕਹਿੰਦੇ ਸੀ 2 ਕਰੋੜ ਮੰਗਿਆ ਖਿਡਾਰੀ ਤੋਂ ਨੌਕਰੀ ਦੀ ਰਿਸ਼ਵਤ, ਉਹ ਪਰਚਾ ਹੋ ਗਿਆ ਜੀ। 6-7 ਮਹੀਨੇ ਹੋ ਗਏ ਕਿ ਉਹਦੀ ਵੀ ਇਨਕੁਆਇਰੀ ਚੱਲ ਰਹੀ ਹੈ। ਤੁਸੀਂ ਤਾਂ ਗੋਲਡੀ ਬਰਾੜ ਫੜਨ ਦੀ ਵੀ ਮੁੱਖ ਮੰਤਰੀ ਨੇ ਗੱਲ ਕੀਤੀ ਸੀ। ਕ੍ਰੈਡੀਬਿਲਟੀ ਤੇ ਸਵਾਲ ਤਾਂ ਹੀ ਉੱਠ ਰਹੇ ਨੇ। ਤੁਸੀਂ ਤਾਂ ਕਿਹਾ ਸੀ ਡੇਰੇ ਵਾਲੇ ਵੀ ਫੜ ਲਏ, ਤੁਸੀਂ ਤਾਂ BMW ਦਾ ਪਲਾਂਟ ਵੀ ਲਾਇਆ ਸੀ। ਪਰ ਮੈਂ ਇੱਕ ਗੱਲ ਤੁਹਾਨੂੰ ਪੁੱਛਦਾ, ਦੇਖੋ ਮੈਂ ਬੜਾ ਸਪਸ਼ਟ ਹੈ, ਮੈਂ ਲੀਗਲੀ ਸੰਘੇੜਾ ਸਾਹਿਬ ਸ਼ਾਇਦ ਚਲੋ ਤੁਸੀਂ ਮੇਰੇ ਤੋਂ ਸੀਨੀਅਰ ਹੋਵੋਗੇ, ਪਰ ਲੀਗਲ ਚੀਜ਼ਾਂ ਮੈਂ ਸਮਝਦਾ। ਜ਼ੀਰੋ FIR ਦਾ ਮਤਲਬ ਹੀ ਇਹ ਹੁੰਦਾ ਹੈ ਕਿ ਜੂਰਿਸਡਿਕਸ਼ਨ ਦਾ ਡਿਸਪਿਊਟ ਹੈ। ਤੁਸੀਂ ਪੜ੍ਹ ਲਓ, ਕਿਤਾਬ ਚੱਕ ਕੇ ਗੂਗਲ ਕਰ ਲਓ ਕਿ ਪੰਜਾਬ ਸਰਕਾਰ ਨੇ ਮੰਨ ਲਿਆ ਕਿ ਜੂਰਿਸਡਿਕਸ਼ਨ ਦਾ ਡਿਸਪਿਊਟ ਹੈ, ਤਾਂ ਹੀ ਤੁਸੀਂ ਹਰਿਆਣੇ ਨੂੰ ਭੇਜੀ ਹੈ। ਸੋ ਤੁਸੀਂ ਆਪ ਪੰਜਾਬ ਨੂੰ ਧੋਖੇ ਦੇ ਕੇ 2 ਸਾਲ ਤੋਂ ਤੁਹਾਡੀ ਸਰਕਾਰ ਹੈ, ਤੁਹਾਨੂੰ 2 ਸਾਲ ਕਿਉਂ ਸੁੱਖ ਵਿਲਾ ਤੇ ਕਾਰਵਾਈ ਯਾਦ ਆਈ ਜਾਂ 2 ਸਾਲ ਤੁਸੀਂ ਕਰ ਨਹੀਂ ਸਕੇ? ਮੈਂ ਤਾਂ ਹੀ ਤਾਂ ਕਹਿੰਦਾ ਮਜਬੂਰੀ ਤੁਹਾਡੀ ਕੀ ਹੈ। ਸੋ ਮੁੱਖ ਮੰਤਰੀ ਪ੍ਰੈਸ ਕਾਨਫਰੰਸਾਂ ਨਾ ਕਰਨ, ਜੇ ਸਬੂਤ ਹੈ, ਜੇ ਹਿੰਮਤ ਹੈ, ਜੇ ਲੱਤਾਂ ਭਾਰ ਝੱਲਦੀਆਂ ਨੇ ਤਾਂ ਕਾਰਵਾਈ ਕਰਕੇ ਦਿਖਾਉਣ। ਇਹ ਜਿਹੜੀਆਂ ਪ੍ਰੈਸ ਕਾਨਫਰੰਸਾਂ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਕਰਦੇ ਨੇ, ਇਹ ਕਰਨੀਆਂ ਬੰਦ ਕਰਨ।
ਚਲੋ ਮੋਟੇ ਤੌਰ ਤੇ ਮੈਂ ਕਲੇਰ ਸਾਹਿਬ ਤੁਹਾਡੇ ਤੋਂ ਇਹ ਇੱਕ ਸੈਕਿੰਡ, ਇੱਕ ਸੈਕਿੰਡ ਸੰਘੇੜਾ ਸਾਹਿਬ, ਮੈਂ ਕਲੇਰ ਸਾਹਿਬ ਟੈਕਨੀਕਲ ਇਸ਼ੂ ਤੇ ਤੁਹਾਡੇ ਨਾਲ ਗੱਲ ਥੋੜੀ ਜੀ ਤੁਹਾਡੇ ਤੋਂ ਸਪਸ਼ਟੀਕਰਨ ਚਾਹਣਾ ਹੈ ਕਿ ਸੀਐਮ ਸਾਹਿਬ ਨੇ ਕਿਹਾ ਕਿ ਇੱਕ ਪਾਲਿਸੀ ਦੇ ਵਿੱਚ ਚੇਂਜਸ ਕੀਤੀਆਂ ਗਈਆਂ ਔਰ ਉਸ ਪਾਲਿਸੀ ਦੇ ਤਹਿਤ ਵੈਟ 'ਚ ਛੋਟ ਦਿੱਤੀ ਗਈ ਜਾਂ ਲਗਜ਼ਰੀ ਟੈਕਸ ਦੇ ਵਿੱਚ ਛੋਟ ਦਿੱਤੀ ਗਈ ਜਾਂ ਇਲੈਕਟ੍ਰਿਸਿਟੀ ਡਿਊਟੀ ਦੇ ਵਿੱਚ ਛੋਟ ਦਿੱਤੀ ਗਈ।
ਬਰਾੜ ਸਾਹਿਬ।
ਤੁਸੀਂ ਇਹ ਕਹਿਣਾ ਚਾਹ ਰਹੇ ਹੋ ਵੀ ਇਹ ਛੋਟ ਕੱਲੀ ਸੁੱਖ ਵਿਲਾਸ ਨੂੰ ਨਹੀਂ ਮਿਲੀ, ਹੋਰ ਬਹੁਤ ਸਾਰੇ ਇੰਡਸਟਰੀਲਿਸਟ ਜਾਂ ਵੱਡੇ ਘਰਾਣਿਆਂ ਨੂੰ ਮਿਲੀ?
ਮੈਂ ਵਿਜੇਪਾਲ ਜੀ ਪਹਿਲਾਂ ਤਾਂ ਕਲੀਅਰ ਕਰ ਦਿਆਂ ਕਿ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ ਕਿ ਲਗਜ਼ਰੀ ਟੈਕਸ ਇੰਡੀਆ 'ਚ ਹੀ ਅਬੋਲਿਸ਼ ਹੋ ਚੁੱਕਿਆ ਹੈ। ਲਗਜ਼ਰੀ ਟੈਕਸ ਨਾਮ ਦਾ ਇੰਡੀਆ 'ਚ ਕੋਈ ਟੈਕਸ ਹੀ ਹੈ ਨਹੀਂ। ਸੋ ਪਹਿਲਾਂ ਤਾਂ ਦੇਖੋ ਵੀ ਸੂਬੇ ਦੇ ਮੁੱਖ ਮੰਤਰੀ ਝੂਠ ਕਿੱਦਾਂ ਬੋਲਦੇ ਨੇ, ਕਹਿੰਦੇ ਲਗਜ਼ਰੀ ਟੈਕਸ। ਦੂਜੀ ਗੱਲ, ਜਿਹੜੀ ਇਲੈਕਟ੍ਰਿਸਿਟੀ ਡਿਊਟੀ ਦੀ ਗੱਲ ਕਰਦੇ ਨੇ, ਜਿਹੜੀ ਵੈਟ ਦੀ ਜਾਂ GST ਦੀ ਗੱਲ ਕਰਦੇ ਨੇ, ਉਹ ਜਿੰਨੀ ਛੋਟ ਬਾਕੀ ਇੰਡਸਟਰੀਲਿਸਟਾਂ ਨੂੰ ਹੈਗੀ ਹੈ, ਹੋਟਲ ਵੀ ਇੱਕ ਇੰਡਸਟਰੀ ਹੈ, ਉਹ ਸਾਰਿਆਂ ਨੂੰ ਬਰਾਬਰ ਦੀ ਹੈ। ਤਾਂ ਹੀ ਚੈਲੰਜ ਕਰ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੇਨਤੀ ਹੈ ਕਿ ਅਗਰ ਤੁਹਾਡੇ ਕੋਲੇ ਕਾਗਜ਼ ਨੇ, ਅਗਰ ਕੋਈ ਇਰਰੈਗੂਲੈਰਿਟੀ ਹੋਈ ਹੈ ਤਾਂ ਤੁਸੀਂ ਸਵੇਰੇ ਪਰਚਾ ਦਰਜ ਕਰੋ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਵਿਜੇਪਾਲ ਜੀ, ਅੱਜ ਤੋਂ ਮਹੀਨੇ ਬਾਅਦ ਵੀ ਗੱਲ ਕਰ ਲਿਓ, ਪਰਚਾ ਨਹੀਂ ਦਰਜ ਹੋਣਾ, ਕਿਉਂਕਿ ਮੁੱਖ ਮੰਤਰੀ ਝੂਠ ਬੋਲ ਗਏ ਨੇ ਔਰ ਹੁਣ ਮੁੱਖ ਮੰਤਰੀ ਇੱਕ ਹੋਰ ਡੈਫੇਮੇਸ਼ਨ ਦੇ ਕੇਸ ਲਈ ਤਿਆਰ ਰਹੇ।
ਸੰਘੇੜਾ ਸਾਹਿਬ।
ਦੇਖੋ ਜੀ, ਇਹਨਾਂ ਦੇ ਡੈਫੇਮੇਸ਼ਨ ਤੇ ਇਹਨਾਂ ਦੀਆਂ ਗਿੱਦੜ ਭਬਕੀਆਂ ਨਾ ਸਾਨੂੰ ਪਹਿਲਾਂ ਡਰਾ ਸਕਿਆ ਜਦੋਂ ਅਸੀਂ ਆਪੋਜੀਸ਼ਨ ਸੀਗੇ, ਨਾ ਹੁਣ ਡਰਾ ਸਕਦੀ ਹੈ। ਨਾਲੇ ਇਹ ਜਿਹੜੇ ਕਹਿੰਦੇ ਇਹਨਾਂ ਦੀ ਕੀ ਮਜਬੂਰੀ ਹੈ, ਸਾਡੀ ਹੈਗੀ ਆ ਮਜਬੂਰੀ, ਸਾਡੇ ਮੁੱਖ ਮੰਤਰੀ ਦੀ ਮਜਬੂਰੀ ਹੈ ਜੋ ਲੋਕਾਂ ਨਾਲ ਵਾਅਦਾ ਕੀਤਾ ਕਿ ਭ੍ਰਿਸ਼ਟਾਚਾਰ ਨੂੰ ਜੜੋਂ ਪੱਟਾਂਗੇ, ਉਹ ਸਾਡੀ ਮਜਬੂਰੀ ਹੈ, ਉਹ ਭਗਵੰਤ ਮਾਨ ਸਾਹਿਬ ਦੀ ਮਜਬੂਰੀ ਹੈ, ਉਹ ਸਾਡੇ ਮੁੱਖ ਮੰਤਰੀ ਦੀ ਜਿਹੜੀ ਗਰੰਟੀ ਵੀ ਆ ਤੇ ਉਹ ਕਾਰਨ ਹੈ ਅਸੀਂ ਭ੍ਰਿਸ਼ਟਾਚਾਰ ਨੂੰ ਜੜੋਂ ਪੱਟਾਂਗੇ। ਔਰ ਕੱਲਾ ਕੱਲਾ ਰੁਪਈਆ ਜਿਹੜਾ ਖਾਧਾ ਗਿਆ ਹੈ, ਲੋਕਾਂ ਦਾ ਟੈਕਸ ਦਾ ਪੈਸਾ ਖਾਧਾ ਗਿਆ ਆ, ਇਹ ਜਿਹੜੇ ਅਹੁਦੇ ਦੀ ਦੁਰਵਰਤੋਂ ਹੋਈ ਹੈ ਉਹ ਸਾਹਮਣੇ ਲਿਆਵਾਂਗੇ।
ਚਲੋ ਠੀਕ ਹੈ, ਉਹਨਾਂ ਨੇ ਤੁਹਾਨੂੰ ਚੈਲੰਜ ਕਰਤਾ, ਉਹਨਾਂ ਨੇ ਤੁਹਾਨੂੰ ਚੈਲੰਜ ਕਰਤਾ ਸਿੱਧਾ ਸਿੱਧਾ ਕਿ ਤੁਸੀਂ ਪੁਲਿਸ ਕਾਰਵਾਈ ਕਰੋ।
ਨਹੀਂ, ਮੈਨੂੰ ਬਰਾੜ ਸਾਹਿਬ ਗੱਲ ਕਰਨ ਦਿਓ। ਨਹੀਂ, ਇਹਨਾਂ ਨੇ ਚੈਲੰਜ ਮੈਂ ਦੱਸਦਾ, ਮੈਂ ਦੱਸਦਾ ਨਾ, ਸੁਖਬੀਰ ਬਾਦਲ ਸਾਹਿਬ ਆਪ ਸਾਹਮਣੇ ਆਉਣ, sukhbir badal ਸਾਹਿਬ ਆਪ ਸਾਹਮਣੇ ਆ ਕੇ ਆਉਣ ਨਾ, ਇਲੀਗੈਲਿਟੀ ਹੋਈ ਨਹੀਂ ਹੈ, ਸਰਕਾਰੀ ਅਹੁਦੇ ਦੀ ਦੁਰਵਰਤੋਂ, ਸਾਰਾ ਆਪਣਾ ਹੀ ਘਰ ਭਰੀ ਜਾਂਦੇ ਆ ਇਕੱਲੇ ਇਹੋ ਹੀ
ਹੁਣ ਸਰਕਾਰ ਤੇ ਹੈ ਕਿ ਉਹਨੇ ਕੀ ਕਾਰਵਾਈ।
ਮੈਂ ਵਿਜੇਪਾਲ ਜੀ ਇੱਕ ਹੋਰ ਗੱਲ ਕਲੀਅਰ ਕਰ ਦਿਆਂ।
ਭਰੀ ਜਾਂਦੇ, ਸਾਰੀ ਕੈਬਨਿਟ
ਜੀ, ਅਸਲ ਦੇ
ਵਿਜੇਪਾਲ ਜੀ,
ਇਸ ਪਰਿਵਾਰ ਦੇ ਮੈਂਬਰਾਂ ਦੀ, ਸ਼੍ਰੋਮਣੀ akali dal ਦੀ ਸਾਰੀ ਕੈਬਨਿਟ
ਵਿੱਚ ਕਲੇਰ ਸਾਹਿਬ, ਅਸਲ ਦੇ ਵਿੱਚ ਉਹ ਕਹਿ ਰਹੇ ਨੇ ਕਿ ਕਨਫਲਿਕਟ ਆਫ ਇੰਟਰਸਟ ਸੀ ਕਿ ਤੁਸੀਂ ਸਰਕਾਰ ਦੇ ਵਿੱਚ ਸੀ ਔਰ ਤੁਸੀਂ ਆਪਣੀ ਪ੍ਰਾਪਰਟੀ ਬਣਾ ਕੇ ਉਹਦੇ ਚ ਐਗਜ਼ੈਂਪਸ਼ਨ ਲਈ।
ਵਿਜੇਪਾਲ ਜੀ, ਇਹ ਵੀ ਗੱਲ ਆਪਾਂ ਕਲੀਅਰ ਕਰ ਦਈਏ।
ਹਾਂਜੀ,
ਵਿਜੇਪਾਲ ਜੀ, ਇਹ ਵੀ ਗੱਲ ਕਲੀਅਰ ਕਰ ਦਈਏ, ਇਹ ਜਿਹੜੀ ਈਕੋ ਜ਼ੋਨ ਦੇ ਵਿੱਚ ਇੰਡਸਟਰੀ ਲਾਉਣੀ ਹੈ, ਇਹ ਮੁੱਖ ਮੰਤਰੀ ਨੂੰ ਸ਼ਾਇਦ ਨਹੀਂ ਪਤਾ ਕਿ ਪੰਜਾਬ ਸਰਕਾਰ ਦੇ ਇਖਤਿਆਰ ਖੇਤਰ 'ਚ ਨਹੀਂ, ਇਹ ਕੇਂਦਰ ਪਰਮਿਸ਼ਨ ਦਿੰਦਾ।
ਜੀ,
ਤੇ 2007 ਦੇ ਵਿੱਚ ਕੇਂਦਰ 'ਚ ਕਾਂਗਰਸ ਦੀ ਸਰਕਾਰ ਸੀ ਜਿਹਨੇ ਪਰਮਿਸ਼ਨ ਦਿੱਤੀ ਸੀ। ਮੈਂ ਤਾਂ ਹੀ ਕਹਿਣਾ ਕਿ ਮੁੱਖ ਮੰਤਰੀ ਸਾਹਿਬ ਦੀ ਟੀਮ ਮੁੱਖ ਮੰਤਰੀ ਨੂੰ ਮਿਸਗਾਈਡ ਕਰ ਰਹੀ ਹੈ।
ਉਹ ਤੁਸੀਂ ਸਾਰੇ ਇਕੱਠੇ ਹੀ ਹੋ ਰਵਾਇਤੀ ਪਾਰਟੀਆਂ ਵਾਲੇ।
ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਕਿ ਕਿਹੜੀ ਪਰਮਿਸ਼ਨ ਪੰਜਾਬ ਸਰਕਾਰ ਨੇ ਦੇਣੀ ਹੈ, ਕਿਹੜੀ ਕੇਂਦਰ ਨੇ ਦੇਣੀ ਹੈ।
ਨਹੀਂ, ਮੈਂ ਦੱਸਣਾ, ਮੈਂ ਬਰਾੜ ਸਾਹਿਬ, ਰਵਾਇਤੀ ਪਾਰਟੀਆਂ ਵਾਲੇ ਦੇਸ਼ ਨੂੰ ਲੁੱਟਣ ਲਈ, ਰਵਾਇਤੀ ਪਾਰਟੀਆਂ ਵਾਲੇ ਦੇਸ਼ ਨੂੰ ਲੁੱਟਣ ਲਈ ਤੇ ਪੰਜਾਬ ਨੂੰ ਲੁੱਟਣ ਲਈ ਸਾਰੇ ਇਕੱਠੇ ਸੀਗੇ ਔਰ ਇਹ ਕ੍ਰਾਸ ਹੈਲਪ ਕਰਦੇ ਰਹੇ ਆ।
ਫੋਰੈਸਟ ਲੈਂਡ ਦੀ CLU Punjab ਸਰਕਾਰ ਨਹੀਂ ਦੇ ਸਕਦੀ, ਉਹ ਕੇਂਦਰ ਨੇ ਦੇਣੀ ਹੈ। ਤੁਹਾਡੇ ਨਾਲ ਇਕੱਠੇ ਨੇ, ਸਮਝੌਤਾ ਤਾਂ ਤੁਹਾਡਾ ਹੋ ਗਿਆ ਦੇਸ਼ 'ਚ ਕਾਂਗਰਸ ਨਾਲ।
ਬਿਲਕੁਲ ਬਿਲਕੁਲ, ਮੈਂ ਦਾਅਵੇ ਨਾਲ ਕਹਿੰਦਾ, ਤੁਸੀਂ ਨਹੀਂ, ਕਿਸੇ ਨੇ ਸਮਝੌਤਾ ਨਹੀਂ ਕੀਤਾ, ਕਿਸੇ ਨੇ ਸਮਝੌਤਾ ਨਹੀਂ ਕੀਤਾ, ਕਿਸੇ ਨੇ ਸਮਝੌਤਾ ਨਹੀਂ ਕੀਤਾ।
ਤੁਸੀਂ ਤੇ ਕੇਜਰੀਵਾਲ ਨੇ ਤਾਂ ਸਮਝੌਤਾ ਕਰ ਲਿਆ। ਸੰਘੇੜਾ ਸਾਹਿਬ, ਕੇਜਰੀਵਾਲ ਸਾਹਿਬ ਨੇ ਸਮਝੌਤਾ ਕਰ ਲਿਆ ਕਾਂਗਰਸ ਨਾਲ। ਕਰ ਲਿਆ, ਪੰਜ ਸੂਬਿਆਂ 'ਚ ਤਾਂ ਹੋ ਗਿਆ, ਪੰਜ ਸੂਬਿਆਂ 'ਚ ਤਾਂ ਹੋ ਗਿਆ।
ਚਟਾਨ ਵਾਂਗ ਖੜੇ ਆ, ਲੜ ਰਹੇ ਆ।
ਤੁਸੀਂ ਮੈਨੂੰ ਲੱਗਦਾ ਕਿਤੇ ਬਾਹਰ ਗਏ ਹੋਵੋਗੇ, ਅਮਰੀਕਾ ਤੋਂ ਅੱਜ ਹੀ ਮੁੜੇ ਲੱਗਦੇ ਹੋ, ਤੁਹਾਨੂੰ ਪਤਾ ਨਹੀਂ ਪਿੱਛੇ ਕੀ ਹੋ ਗਿਆ।
ਮੈਂ ਕਹਿੰਦਾ, ਮੈਂ ਤੁਹਾਨੂੰ ਕਹਿਤਾ ਨਾ, ਨਹੀਂ, ਮੈਂ ਤੁਹਾਨੂੰ ਕਹਿਤਾ ਹੈ ਨਾ। ਹਾਂ, ਸੋ ਉਹ ਜਿਹੜਾ ਆ ਉਹ ਬੀਜੇਪੀ ਦੇ ਵਿਰੁੱਧ ਕੀਤਾ, ਤੁਹਾਡੇ ਜਿਹੜੇ ਉਹ ਪਤੀ ਪਤਨੀ ਦੇ ਰਿਸ਼ਤੇ ਵਾਲੇ ਆ ਉਹਨਾਂ ਦੇ ਖਿਲਾਫ ਕੀਤਾ ਤਾਂ ਕਿ ਸੰਵਿਧਾਨ ਨੂੰ ਨਾ ਤਰੋੜਨ ਮਰੋੜਨ।
ਚਲੋ ਆਪਾਂ ਉਹ ਟੌਪਿਕ ਹੁਣ ਆਪਾਂ ਉਸ ਟੌਪਿਕ ਤੇ ਜਾਣਾ ਨਹੀਂ, ਬੜੀ ਸਿੱਧੀ ਜੀ ਗੱਲ ਹੈ।
ਬਰਾੜ ਸਾਹਿਬ, ਇਹ ਸਾਈਡ ਤੇ ਗੱਲ ਜਾ ਰਹੇ ਆ, ਕਰਪਸ਼ਨ ਕੀਤੀ ਆ ਵੱਡੇ ਪੱਧਰ ਤੇ, ਵੱਡੇ ਪੱਧਰ ਤੇ ਕਰਪਸ਼ਨ।
ਮੈਂ ਇੱਥੇ ਹੀ ਵਾਈਂਡ ਅਪ ਕਰੂੰਗਾ। ਕਲੇਰ ਸਾਹਿਬ ਸ਼ੁਕਰੀਆ, ਸੰਘੇੜਾ ਸਾਹਿਬ ਸ਼ੁਕਰੀਆ। ਅਸਲ ਦੇ ਵਿੱਚ akali dal ਨੇ ਚੈਲੰਜ ਕੀਤਾ ਹੈ ਕਿ ਤੁਸੀਂ ਜੇ ਅਸੀਂ ਗਲਤ ਕੀਤਾ ਤਾਂ ਕਾਰਵਾਈ ਕਰੋ। ਹੁਣ ਗੇਂਦ ਸਰਕਾਰ ਦੇ ਪਾਲੇ 'ਚ ਹੈ ਔਰ ਸੀਐਮ ਇਹ ਕਹਿ ਕੇ ਗਏ ਨੇ ਕਿ ਅਸੀਂ ਅਗਲੇ ਦਿਨਾਂ 'ਚ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ।